ਆਪਣੇ ਪੰਜਾਬੀ ਮੁੰਡਿਆਂ ਦੇ ਕੰਮ ਕਾਰ ਬਹੁਤ ਘੱਟ ਹੈ ਇਹਦੇ ਨਾਲ ਦੇ।
Va bene, va bene.
ਆ ਲਿਖਿਆ ਮੋਬਾਈਲ। ਪਿਆਜ਼ ਨੂੰ ਕਹਿੰਦੇ ਆ ਇਟਾਲੀਅਨ ਦੇ ਵਿੱਚ ਚਿਪੋਲਾ। ਸਭ ਤੋਂ ਪਹਿਲਾਂ ਮਿੱਤਰੋ, ਆਹ ਵਾਲਾ ਕੰਮ ਹੈ ਜਿਹੜਾ, ਇਹ ਜ਼ਰੂਰੀ ਹੁੰਦਾ ਮੇਰੇ ਵਾਸਤੇ ਆਪਣੇ ਸ਼ਾਪ ਤੇ ਜਾਣ ਤੋਂ ਪਹਿਲਾਂ, ਘਰੋਂ ਉੱਠਦੇ ਸਾਰ ਨਾ ਆਪਣੇ ਹੱਥ ਮੂੰਹ ਧੋਣ ਤੋਂ ਪਹਿਲਾਂ ਵੀ ਲਾ ਲਓ ਜਾਂ ਬਾਅਦ ਵਿੱਚ ਵੀ ਲਾ ਲਓ, ਇਹਨੂੰ ਜ਼ਰੂਰ ਯੂਜ਼ ਕਰਨਾ ਪੈਂਦਾ ਮੈਨੂੰ, ਕਿਉਂਕਿ ਪੈਂਥਰ ਨਾ ਸਾਰੇ ਵਾਲ ਕੱਪੜੇ ਉੱਪਰ ਲਾ ਦਿੰਦਾ। ਹੁਣ ਮੈਂ ਬੈਠਾ ਦੇਖਦਾ, ਮੈਂ ਆਪਣੇ ਇੱਧਰ ਅੱਖ ਸਾਫ਼ ਕਰਦਾ, ਆਹ ਦੇਖੋ, ਤੇ ਪੈਂਥਰ ਬੈਠਾ ਦੇਖਦਾ ਹੈ। ਪੈਂਥੀ, ਤੈਨੂੰ ਆਹ ਨਵੀਂ ਚੀਜ਼ ਕਾਹਦੀ ਲਿਆ ਦਿੱਤੀ? ਤੂੰ ਤਾਂ ਇਹ ਉਤਰਦੇ ਨਹੀਂ ਇਹਦੇ ਪਰਤੇ ਹੋਏ ਹੈ ਬਾਈ। ਇਹਦੇ ਉੱਪਰ ਘਰੇ ਬੈਠਾ ਰਹਿੰਦਾ ਮਿੱਤਰੋ, ਘਰੇ ਉਹਦੇ ਉੱਤੇ ਬੈਠਾ ਰਹਿੰਦਾ। ਹੋਰ ਸ਼ਮਾ, ਕੀ ਹਾਲ ਚਾਲ ਨੇ?
ਹਾਂਜੀ, ਵਧੀਆ। ਵਧੀਆ ਜੀ।
ਕੋਈ ਅੱਜ ਦਾ ਪ੍ਰਮਾਣ ਦੇ ਕੋਈ ਮਿੱਤਰਾਂ ਦੋਸਤਾਂ ਨੂੰ, ਕੋਈ ਅੱਜ ਨਵਾਂ ਕੋਈ ਗਿਆਨ ਦੀ ਗੱਲ ਕੋਈ ਕਰ।
ਠੀਕ ਠਾਕ ਹੈ ਜੀ, ਵਧੀਆ। ਨਵਾਂ ਦਿਨ ਚੜ੍ਹਿਆ, ਨਵੀਂ ਸ਼ੁਰੂਆਤ ਹੈ ਜੀ।
ਤੇ ਪ੍ਰਮਾਤਮਾ ਕਰੇ ਸਾਰਿਆਂ ਵਾਸਤੇ ਜਿਹੜਾ ਹਰ ਦਿਨ ਆਉਂਦਾ ਹੈ ਖੁਸ਼ੀਆਂ ਲੈ ਕੇ ਆਵੇ ਤੇ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ ਤੇ ਸਭ ਦੀਆਂ ਮਨੋਕਾਮਨਾ ਪਰਮਾਤਮਾ ਆਪ ਨੇੜੇ ਹੋ ਕੇ ਸੁਣੇ ਤੇ ਪੂਰੀਆਂ ਕਰੇ ਤੇ ਸਾਡੀਆਂ ਵੀ ਸੁਣੇ ਨਾਲ ਹੁੰਦੀ ਉਹ, ਠੀਕ ਨਹੀਂ? ਅਸੀਂ ਵਿੱਚ ਸਾਰੇ ਨਾਲੇ ਆਉਂਦੇ ਆ। ਤੇ ਆਪਾਂ ਆਲਰੇਡੀ ਮਤਲਬ ਚਾਹ ਦਾ ਕੱਪ ਬਣਾ ਲਿਆ ਆਪਣਾ। ਆਹ ਦੇਖੋ, ਕਫੇ ਆਪਣੀ ਬਲੈਕ ਬਣ ਕੇ ਰੈਡੀ ਹੋ ਗਈ ਆ ਤੇ ਚਾਹ ਚੂਹ ਪੀ ਕੇ ਫਿਰ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਆਪਣੀ ਹੋਈ ਗਈ ਆ। ਤੇ ਫਿਰ ਦੇਖਦੇ ਆ ਅੱਜ ਦਿਨ ਦੇ ਕਿਹੜੇ ਕਿਹੜੇ ਕੰਮ ਆਪਣੇ ਜਿਹੜੇ ਕਰਨ ਵਾਲੇ ਆ, ਕਿੱਦਾਂ ਦਾ ਆਪਣਾ ਅੱਜ ਦਿਨ ਰਹਿੰਦਾ ਹੈ। ਸਾਡੀ 35 ਜਾਂ 70 ਰੋਟੀ ਭੁੱਖ ਲੱਗ ਜਾਂਦੀ ਹੈ ਨਾ 35, ਹੈ ਨਾ ਬਈ, ਹੈ ਨਾ ਬਈ? ਹਾਂ, ਇਹ ਵੀ ਕਹਿੰਦਾ ਬਈ ਯਾਰ ਤੁਹਾਨੂੰ ਸੁੱਤੇ ਉੱਠਦੇ ਚਾਹ ਦੀ ਭੁੱਖ ਲੱਗ ਜਾਂਦੀ, ਮੈਨੂੰ ਨਹੀਂ ਭੁੱਖ ਲੱਗੂਗੀ।
ਹਾਂਜੀ।
ਐਦਾਂ ਹੋ ਜਾਂਦਾ ਹੈਗਾ ਏ। ਹੋਰ ਅੱਜ ਕੀ ਕਰਨਾ ਕੰਮ ਕਾਰ ਕੋਈ?
ਕੰਮ ਕਾਰ ਕੋਈ ਖਾਸ ਨਹੀਂ ਜੀ। ਬਸ ਆਹੀ ਹੈ, ਵਿਹਲੇ ਖਾ ਲਈ ਪਕਾ ਲਓ।
ਵਿਹਲੇ? ਮੌਜਾਂ ਮਿੱਤਰੋ ਮੌਜਾਂ, ਬਾਹਰਲੀ ਧਰਤੀ ਮੌਜਾਂ ਹੀ ਮੌਜਾਂ। ਪੰਜਾਬ 'ਚ ਹੁੰਦੇ ਨਾ ਉੱਥੇ ਕਦੇ ਗੋਹਾ ਪੱਥਣਾ, ਕਦੇ ਮੱਝਾਂ ਧਾਰਾਂ ਚੋਣੀਆਂ, ਇੱਥੇ ਮੌਜਾਂ ਹੀ ਮੌਜਾਂ।
ਨਹੀਂ ਜੀ, ਇਹ ਮੈਂ ਸੁੱਖ ਸਾਂਦ ਰਹੀ ਹਾਂ, ਮੈਂ ਪੇਕੇ ਕੋਈ ਵੀ ਧਾਰਾਂ ਨਹੀਂ ਕੱਢੀਆਂ, ਸਹੁਰਿਆਂ ਕੋਈ ਵੀ। ਹੁਣ ਧਾਰਾਂ ਧਾਰਾਂ ਤੋਂ ਮੈਨੂੰ ਬੜੀ ਪ੍ਰੋਬਲਮ ਸੀ, ਮੈਂ ਧਾਰਾਂ ਨਾ ਕੱਢਣੀਆਂ ਪੈ ਜਾਣ।
ਇੱਥੇ ਮੌਜਾਂ, ਇੱਥੇ ਮੌਜਾਂ ਹਨਾ। ਸੁਬਾਹ ਉੱਠਿਆ ਉਹਦਾ ਕਹਿਣਾ ਸ਼ਹਿਰੀ ਜ਼ਿੰਦਗੀ, ਕਫੇ ਬਣਾ ਲਓ, ਚਾਹ ਪੀ ਲਓ, ਆਹ ਕਰ ਲਓ। ਇੰਡੀਆ ਨਾਲ ਸਿਮਰ ਧਾਰਾਂ ਚੁੱਕ ਲਿਆ ਤੇ ਫਿਰ ਉੱਠ।
ਹਾਂਜੀ।
ਨਹੀਂ,
ਮੈਂ ਕਿਸੇ ਕੰਮ ਦੀ ਪਰਵਾਹ ਨਹੀਂ ਮੰਨਦੀ ਜੀ, ਜਿਹੜਾ ਮਰਜ਼ੀ ਹੋਵੇ ਚਾਹੇ ਔਖਾ, ਪਰ ਧਾਰਾਂ ਤੋਂ ਮੈਨੂੰ ਇੰਨੀ ਪ੍ਰੋਬਲਮ ਹੈ ਨਾ ਜੀ, ਬਹੁਤ ਜ਼ਿਆਦਾ, ਮੈਨੂੰ ਉਹ ਨਹੀਂ ਕੱਢਣੀਆਂ ਆਉਂਦੀਆਂ।
ਉਹ ਤਾਂ ਫਿਰ ਵੀ ਚੱਲ ਧਾਰਾਂ ਤੋਂ ਪ੍ਰੋਬਲਮ, ਮੈਨੂੰ ਧਾਰਾਂ ਕੋਈ ਪ੍ਰੋਬਲਮ ਨਹੀਂ, ਆਪਾਂ ਨੂੰ ਹਰ ਕੰਮ ਤੋਂ ਕਰ ਲਈਦਾ ਆਪਾਂ ਤਾਂ।
ਹਾਂ, ਬਸ ਫਿਰ ਇਹੀ ਕਰ, ਜੇ ਆਪਾਂ ਇੰਡੀਆ ਹੁੰਦੇ ਫਿਰ ਧਾਰਾਂ ਪੱਕੀਆਂ ਤੁਸੀਂ ਕੱਢਣੀਆਂ ਸੀਗੀਆਂ, ਤੁਸੀਂ ਕੱਢਦੇ ਰਹੇ ਆ ਉੱਥੇ, ਮੈਨੂੰ ਪਤਾ ਜੀ।
ਇੱਥੇ ਧਾਰਾਂ ਪੱਕੀਆਂ ਮੈਂ ਕੱਢਣੀਆਂ, ਧਾਰਾਂ ਮੈਂ ਕਿ ਦੁੱਧ ਮੈਂ ਪਾ ਕੇ ਆਉਣਾ ਸੀਗਾ।
ਹਾਂਜੀ।
ਕੋਈ ਨਹੀਂ, ਇਹ ਵੀ ਦਿਨ ਆਉਣਗੇ ਕਦੇ, ਧਾਰਾਂ ਚੋਣ ਵਾਲੇ ਦਿਨ ਵੀ ਆਉਣਗੇ ਕਦੇ।
ਹਾਂਜੀ, ਪਰ ਮੈਂ ਨਹੀਂ ਕੱਢੂੰਗੀ, ਤੁਸੀਂ ਕੱਢਿਆ ਕਰੋ।
ਅਸੀਂ ਪਲਾਨ ਬਣਾਏ ਹੋਏ ਆ ਮਿੱਤਰੋ ਬਹੁਤ ਲੰਮੇ ਲੰਮੇ, ਹਨਾ ਪੈਂਤੀ, ਹਨਾ ਬਈ? ਪੈਂਤੀ ਨਾਲ ਲੈ ਜਾਣਾ ਸੀ ਪੈਂਤੀ ਨੂੰ, ਹਨਾ ਪੈਂਤੀ, ਹਨਾ ਬਈ?
ਮੈਂ ਸਾਰੀਆਂ ਲੱਤਾਂ ਖਾਣ, ਮੈਂ ਸਾਰੀਆਂ ਲੱਤਾਂ ਖਾਣ ਨੂੰ ਮੱਝਾਂ ਦੀਆਂ।
ਕਿੱਦਾਂ ਇਹਨੇ ਪੂੰਛ ਕੇ ਚੁੰਬੜੀ ਜਾ ਕਰਨਾ ਨਾ
ਹਾਂਜੀ।
ਜੀ। ਉਹ ਕਿੱਕ ਬਹੁਤ ਛੇਤੀ ਹੈ, ਮਤਲਬ ਐ ਸਪਲਿਟ ਪੂਰੀ ਫੜਦਾ ਇਹ। ਅੱਜ ਮੌਸਮ ਬਹੁਤ ਸੋਹਣਾ, ਬਾਥਰੂਮ ਮੌਸਮ ਦਿਖਾਉਣਾ ਮੈਂ। ਚਲੋ ਖੋਲ ਕੇ ਮਤਲਬ ਮਾੜਾ ਜਿਹਾ।
ਸਾਰੇ ਵਧੀਆ ਹੈਗੇ।
ਹਾਂ, ਹੁਣ ਦੂਜਾ ਰਿਟਾਇਰ ਕਰਤਾ ਇਹ ਚ ਬਹਿੰਦੇ ਹੁਣ।
ਹਾਂਜੀ।
ਹੈ ਪੈਂਤੀ, ਤੇ ਦੂਜਾ ਪਸੰਦ ਨਹੀਂ ਹੈਗਾ ਹੁਣ? ਦੂਜਾ ਤੈਨੂੰ ਸ਼ਿਕੂ ਜਿਹਾ ਪਸੰਦ ਨਹੀਂ ਹੈਗਾ?
ਉਹ ਰਿਟਾਇਰ ਕਰਤਾ। ਲੈ ਚਲੋ ਬਾਹਰ ਦੇ ਮਿੱਤਰੋ ਦਿਖਾਈਏ ਮਾਹੌਲ ਅੱਜ ਕਿੱਦਾਂ ਦਾ, ਮੌਸਮ ਕਿੱਦਾਂ ਦਾ ਅੱਜ। ਮੌਸਮ ਬਹੁਤ ਸੋਹਣਾ ਯਾਰ, ਇਟਲੀ ਵਰਗਾ ਮੌਸਮ ਪੂਰੀ ਦੁਨੀਆ ਦੇ ਉੱਤੇ ਨਹੀਂ ਹੈਗਾ। ਇੰਗਲੈਂਡ, ਕੈਨੇਡਾ, ਅਮਰੀਕਾ, ਜਿਹੜੇ ਤੁਸੀਂ ਮਰਜ਼ੀ ਮੁਲਕ 'ਚ ਚਲੇ ਜਾਓ, ਉਹਨਾਂ ਵਿੱਚ ਠੰਡ ਇਦਾਂ ਦਾ ਮਾਹੌਲ ਬਹੁਤ ਆ, ਪਰ ਇਟਲੀ ਦਾ ਜਿਹੜਾ ਮੌਸਮ ਹੈ ਨਾ ਤੇ ਬਹੁਤ ਘੈਂਟ, ਖਾਸ ਤੌਰ ਤੇ ਰੋਮ ਸ਼ਹਿਰ ਦਾ। ਆਹ ਦੇਖੋ ਆਪਣੇ ਤਾਂ ਦਿਨ ਚੜ੍ਹਦੀ ਧੁੱਪ ਆ ਜਾਂਦੀ ਆ ਉਰੇ ਸਵੇਰੇ ਸਵੇਰੇ, ਐਨ ਫੀਲਿੰਗ ਆਉਂਦੀ ਹੈ ਜਿੱਦਾਂ ਨਾ ਆਪਾਂ ਆਪਣੇ ਸਕੂਲ ਦੇ ਮੋੜ ਤੇ ਬੈਠ ਕੇ ਮੰਨ ਲਓ ਵੀ ਧੁੱਪ ਸੇਕਦੇ ਹੁੰਦੇ ਆ ਆਪਣੇ ਬਜ਼ੁਰਗਾਂ ਦੇ ਨਾਲ, ਬਸ ਉੱਦਾਂ ਦੀ ਫੀਲਿੰਗ ਆਉਂਦੀ ਆ। ਤੇ ਦੇਖੋ ਤੁਸੀਂ ਸਾਹਮਣੇ ਸੂਰਜ ਦੇਵਤਾ ਸਾਹਮਣੇ ਨੇ, ਤੇ ਇੱਥੇ ਬੈਠ ਕੇ ਸਵੇਰ ਟਾਈਮ ਚਾਹ ਪੀਣ ਦਾ ਜਿਹੜਾ ਮਜ਼ਾ ਆਊਗਾ ਉਹ ਵੀ ਘੈਂਟ ਹੀ ਆਊਗਾ ਆਪਣੀ ਆਪ ਦੇ ਵਿੱਚ, ਹਨਾ ਦੇਵਾ?
ਹਾਂਜੀ।
ਅਰੇ ਬਹਿ ਜਾ ਆ, ਬੈਠ ਸੁਣਾ ਦੇ ਦੋ ਗੱਲਾਂ ਨੀ, ਕੁਝ ਦਿਲ ਦੀਆਂ ਨੀ, ਕੁਝ ਬੱਲਾਂ ਨੀ ਹੈ।
ਆ ਗਈ ਜੀ ਮੈਂ ਦੇਖੀ ਆ ਮਿਰਚਾਂ ਸੁੱਕਣੀਆਂ ਪਾ ਦਾਂ ਜੀ।
ਹਾਂ,
ਅਜੇ ਮਿਰਚਾਂ ਸੁੱਕੀਆਂ ਨਹੀਂ ਆਪਣੀਆਂ।
ਸੁੱਕੇ ਨੀ ਮਿਰਚ?
ਨਹੀਂ, ਸੁੱਕੀਆਂ ਨਹੀਂ ਜੀ ਅਜੇ, ਆਹ ਦੇਖੋ। ਇੰਨੀਆਂ ਕੁ ਰਹਿ ਗਈਆਂ ਜੀ। ਥੋੜੀ ਹੋਰ ਸੁੱਕਣੀਆਂ।
ਸਹੀ ਗੱਲ ਆ ਓਏ। ਚਲੋ ਉੱਥੇ ਰੱਖ, ਮੈਂ ਉੱਥੇ ਇਹਨੂੰ ਉੱਥੇ ਰੱਖ।
ਮੈਨੂੰ ਉੱਥੋਂ ਕੋਈ ਖੰਡਾਣਾ ਦਾ ਜੀ, ਕਬੂਤਰ ਆ ਜਾਂਦੇ ਆ ਜੀ ਕਈ ਵਾਰੀ।
ਖੰਡਾਉਣੀ ਕੀ ਨਾ ਉਰੇ ਕਿਹੜਾ ਨਹੀਂ, ਕਬੂਤਰ ਕਦੇ ਮਿਰਚਾਂ ਨਹੀਂ ਖਾਂਦੇ ਹੈਗੇ ਮੈਡਮ ਜੀ।
ਅੱਛਾ।
ਯੈਸ ਬੌਸ, ਉੱਥੇ ਰੱਖੋ ਮਿਰਚਾਂ ਧੁੱਪ 'ਚ। ਇੱਥੇ ਤਾਂ ਘੰਟਾ ਕੁ ਧੁੱਪ ਰਹਿਣੀ ਹੈ, ਬਾਅਦ 'ਚ ਫਿਰ ਸੂਰਜ ਦੇ ਤਾਂ ਪਿੱਛੇ ਚਲੇ ਜਾਣਾ, ਫਿਰ ਸੁੱਕ ਜਾਣੇ ਨੇ।
ਹਾਂਜੀ, ਬਾਅਦ ਚ ਪਿੱਛੇ ਚਲੇ ਜਾਂਦੀ ਆ, ਹਾਂਜੀ।
ਹਾਂ, ਇਹ ਉੱਥੇ ਸੁੱਕਣੀ ਪਾ ਦੇ।
ਠੀਕ।
ਅੱਛਾ ਨਾ ਮੇਰੇ ਤੋਂ ਜਦੋਂ ਲੋਕਡਾਊਨ ਸੀ ਨਾ, ਲੋਕਡਾਊਨ ਦੇ ਵਿੱਚ ਆਪਾਂ ਸ਼ਾਪ ਲੱਤੀ ਲੱਤੀ ਨਵੀਂ ਉਦੋਂ, ਤੇ ਉਧਰ ਸ਼ਾਪ ਲੈ ਲਈ ਆ ਤੇ ਉਧਰ ਲੋਕਡਾਊਨ ਲੱਗ ਗਿਆ। ਬਸ ਉਸ ਤੋਂ ਬਾਅਦ ਫਿਰ ਨਾ ਅਸੀਂ ਤੇ ਫਾਦਰ ਸਾਹਿਬ ਮੇਰੇ ਇੰਡੀਆ ਗਏ ਸੀ, ਉੱਥੇ ਫਸ ਗਏ ਜਾ ਕੇ। ਅਸੀਂ, ਮੈਂ, ਸਿਮਰ ਤੇ ਮੰਮੀ ਤਿੰਨੇ ਸੀ ਆਪਾਂ ਨਾ, ਤੇ ਗੁਰਸ਼ਾਨ।
ਹਾਂਜੀ। ਗੁਰਸ਼ਾਨ, ਹਾਂਜੀ।
ਤੇ ਲੋਕਡਾਊਨ ਦੇ ਦਿਨ ਕੱਟੇ ਮੇਰੇ ਤੋਂ ਅਸੀਂ ਪਤਾ ਕਿੱਦਾਂ ਕੱਟੇ ਆ? ਉਹ ਉੱਥੇ ਸਾਹਮਣੇ, ਕਿਉਂਕਿ ਨਾ ਸਾਰੀਆਂ ਮਾਰਕੀਟਾਂ ਬੰਦ ਹੋਣੀਆਂ, ਇਧਰੋਂ ਗੱਡੀ ਦੇ ਉੱਪਰ ਕੋਈ ਨਾ, ਰੋਡ ਖਾਲੀ, ਸਾਰਾ ਕੁਝ ਐਨ ਬਿਲਕੁਲ ਸਾਂ ਸਾਂ ਭਾਂ ਭਾਂ ਕਰੇ ਸਾਰਾ ਦਿਨ, ਹਨਾ।
ਹਾਂਜੀ।
ਅਸੀਂ ਉੱਥੇ ਮੰਜਾ ਡਾਰੇ ਕਰਨਾ, ਉੱਥੇ ਕੁਰਸੀਆਂ ਡਾਰੇ ਕਰਨੀਆਂ, ਮੰਜਾ ਡਾਰੇ ਕਰਨਾ, ਬਸ ਉੱਥੇ ਹੀ ਬੈਠ ਕੇ ਸਾਰਾ ਦਿਨ ਕੱਢੇ। ਸਾਡਾ ਪੈਂਥੀ ਉਹ ਵੀ ਆ ਗਿਆ। ਪੈਂਥੀ ਆ ਜਾ, ਮੇਰੇ ਤੇ ਡਰਦਾ ਏ। ਇਹ ਚੱਕ ਕੇ ਫੜ ਕੇ ਨਾ ਗੋਦੀ ਫੜ ਕੇ ਘੜੀ ਧੁੱਪ ਸਕਾਈ ਮਾੜਾ ਜਿਹਾ, ਉੱਠ ਮਾਰ ਫੜ ਕੇ।
ਨਹੀਂ ਨਹੀਂ।
ਇਹ ਗੋਦੀ ਚੱਕ ਲੈ ਫੜ ਕੇ ਨਾ। ਮਿੱਤਰ ਇੰਨਾ ਚੱਲਦਾ ਨਾ ਇਹ, ਮਨ ਤਾਂ ਦੇਖ ਕੇ ਸ਼ੂਟ ਅਪ ਹੋ ਜਾਂਦਾ, ਸਾਡੀ ਪੈਂਤੀ ਸ਼ੂਟ ਅਪ ਹੋ ਜਾਂਦੀ ਆ।
ਜੀ ਅੰਦਰ ਨਹੀਂ ਲੈ ਕੇ ਜਾਂਦੀ ਤੈਨੂੰ, ਅੰਦਰ ਨਹੀਂ ਲੈ ਕੇ ਜਾਂਦੀ।
ਅੰਦਰ ਨਹੀਂ ਆਣਾ, ਡਰਦਾ ਇਹਨੂੰ ਐ ਵੀ ਮੈਨੂੰ ਅੰਦਰ ਹੀ ਚੱਲੇ ਹੈ।
ਹਾਂਜੀ, ਇਹਨੂੰ ਐਹੀ ਹੁੰਦਾ ਵੀ ਮੈਨੂੰ ਕਿਤੇ ਅੰਦਰ ਲੈ ਕੇ ਜਾਵੇ। ਨਹੀਂ ਨਹੀਂ, ਤੈਨੂੰ ਕਿਤੇ ਨਹੀਂ ਲੈ ਕੇ ਜਾਂਦੀ, ਤੁਹਾਡੇ ਤੋਂ ਡਰਦਾ ਜੀ ਇਹ।
ਨਾ ਨਾ,
ਮਾੜਾ ਜਿਹਾ ਦੇਖੋ। ਨਹੀਂ ਨਹੀਂ, ਕਿਤੇ ਨਹੀਂ ਲੈ ਕੇ ਜਾਂਦੀ।
ਇਹਨੂੰ ਏਦਾਂ ਵੀ ਮੈਂ ਹੁਣ ਘੂਰੂੰਗਾ ਨਾ। ਨਾ ਪੁੱਤ, ਮੈਂ ਘੂਰਨਾ ਨਹੀਂਗਾ।
ਨਾ ਨਾ ਨਾ, ਉਹ ਲੈ, ਤੁਹਾਡੇ ਤੋਂ ਡਰਦਾ ਜੀ ਇਹ।
ਹੋਰ ਨਾ ਗਿਆ ਪੈਂਥੀ
ਨਹੀਂ ਡਰਦਾ ਜੀ, ਰਹਿਣ ਦੋ।
ਨੰਗੇ ਅੰਦਰ ਨੂੰ। ਹੋ ਅੱਜ ਕੀ ਕੰਮ ਕਰਨਾ ਫਿਰ? ਕੋਈ ਡੱਕਾ ਤੋੜ ਲਿਆ ਕੰਮ ਦਾ ਸੀ, ਮੈਂ ਸਾਰਾ ਦਿਨ ਤੇ ਵਿਹਲੀ ਬੈਠੇ ਨਹੀਂ
ਲੈ ਦੱਸ ਹੈ, ਮੇਰਾ ਤਾਂ ਕੰਮ ਹੀ ਨਿਬੜਦਾ ਹੀ ਸਾਰਾ ਦਿਨ।
ਹੈ। ਕੰਮ ਕਾਹਤੇ ਨਹੀਂ ਬੜਾ ਤੇਰਾ?
ਲੈ ਝਾੜੂ ਪੋਚਾ ਕਰ ਲਾ, ਰੋਟੀ ਪਾਣੀ ਤਿਆਰ ਕਰ ਲੋ, ਕੱਪੜੇ ਮਸ਼ੀਨ ਚ ਪਾ ਦੋ, ਕੱਢ ਲੋ, ਬਸ ਆਹੀ ਏਦਾਂ ਹੀ ਦਿਨ ਨਿਬੜਨ ਜਦੇ 5 ਵੱਜ ਜਾਂਦੇ ਆ ਜੀ।
ਉਹੀ ਤਾਂ ਮੈਂ ਦੇਖਦਾ ਵੀ ਮਤਲਬ ਵੀ ਹੁਣ ਬੰਦੇ 100 ਕੰਮ ਹੁੰਦੇ ਆ ਬਾਹਰ ਦੇ, ਹਰ ਰੋਜ਼ ਡਿਫਰੈਂਟ ਕੰਮ ਹੁੰਦੇ ਆ, ਕਦੇ ਕਿਹੜਾ ਕੰਮ, ਕਦੇ ਕਿਹੜਾ ਕੰਮ, ਕਦੇ ਕਿਹੜਾ ਕੰਮ।
ਹਾਂਜੀ। ਹਾਂਜੀ।
ਤੁਹਾਡੇ ਇਹੀ ਨਿਬੜਦੇ, ਮਸ਼ੀਨ ਕੱਪੜੇ ਪਾ ਲਓ, ਕੱਢ ਲਓ, ਪਾ ਲਓ, ਕੱਢ ਲਓ, ਝਾੜੂ ਪੋਚਾ ਹੀ।
ਹਾਂ, ਬਸ ਆਹੀ, ਪਤਾ ਨੀ ਕਾਹਤੋਂ ਜੀ ਡੇਲੀ ਉਹੀ ਕੰਮ ਹੈ, ਉਹੀ ਨੀ।
ਮਣੀ ਹਿੰਮਤ ਮਾਰਿਆ ਕਰੋ ਯਾਰ, ਥੋੜੀ ਹਿੰਮਤ ਘੱਟ ਮਾਰ ਤੁਸੀਂ।
ਅੱਛਾ ਜੀ।
ਥੋੜੀ ਬੰਦਾ ਐਨਰਜੀ ਹਿੰਮਤ ਮਾਰੇ ਨਾ ਕੰਮ ਝੱਟ ਨਿਬੜ ਜਾਂਦੇ ਆ।
ਐਨਰਜੀ। ਆਹਾ ਹਾ।
ਤੂੰ ਮੈਂ ਕਿਹਾ ਕਰ ਬਟਾ ਮੇਰਾ ਕੰਮ, ਹਫਤਾ ਤੂੰ ਮੇਰੇ ਕੰਮ ਕਰ, ਹਫਤਾ ਮੈਂ ਤੇਰਾ ਕੰਮ ਕਰ ਘਰ ਵਾਲੇ।
ਨਾ ਜੀ ਨਾ, ਮੈਂ ਨਹੀਂ ਬਟਾਉਣੀ, ਮੈਂ ਤਾਂ ਆਹੀ ਠੀਕ ਹੈ ਜੀ।
ਦੇਖ ਸ਼ਰਤ ਲਾ ਲਾ ਇੱਕ ਹਫਤਾ।
ਨਾ ਜੀ, ਹੁਣ ਮੈਂ ਆਪਣੇ ਕੰਮ ਮੈਨੂੰ ਪਤਾ ਹੈ ਕਿਹੜੇ ਕਿਹੜੇ ਕਰਦੇ ਆ।
ਮੈਂ ਕਹਿੰਦਾ ਤੂੰ ਦੇਖੀ ਜਾਈ ਤੂੰ, ਇੱਕ ਹਫਤਾ ਤੂੰ ਮੇਰੇ ਕੰਮ ਸਾਂਭ ਸਾਰੀ ਵਾਰ ਤੇ ਮੈਂ ਘਰ ਵਾਲੇ ਸਾਰੇ ਕੰਮ, ਝਾੜੂ ਪੋਚਾ ਸਾਰੇ ਕੰਮ ਮੈਂ ਸਾਂਭਦਾ।
ਹਾਂਜੀ।
ਇੱਕ ਹਫਤਾ ਬਟਾ ਕੇ ਦੇ ਲੈ ਕੰਮ।
ਹਾਂ।
ਮੈਂ ਕਹਿੰਦਾ ਸਾਰੀ ਬੀਬੀ ਬਟਾ ਕੇ ਦੇਣਾ ਬੰਦੇ ਨਾਲ ਕੰਮ।
ਉਹ ਲੈ ਜੀ ਉਂਝੋ।
ਉਂਝੋ ਕਿਉਂ ਬੰਦੇ ਵਿਚਾਰੇ ਤੁਸੀਂ ਲੱਗੇ ਹੋਏ ਹੈ।
ਨਾ ਨਾ ਨਾ, ਆ ਬੰਦਿਆਂ ਦੇ ਆਪਣੇ ਕੰਮ ਹੁੰਦੇ ਆ ਜੀ ਜਿਹੜੇ ਹੁੰਦੇ ਆ।
ਨਹੀਂ, ਉਹਨਾਂ ਨੂੰ ਕਹਿ ਦੇਣਾ ਤੁਸੀਂ ਕੁਝ ਨਹੀਂ ਕਰਦੇ, ਇਹ ਵੀ ਗਲਤ ਗੱਲ ਹੈ ਨਾ।
ਪਰ ਆਹੋ, ਜ਼ਿਆਦਾਤਰ ਬੀਬੀਆਂ ਦਾ ਹੁੰਦਾ ਹੈ।
ਹੁਣ ਮੰਨ ਲੈ ਤੂੰ ਮੈਨੂੰ, ਮੈਂ ਕਈ ਵਾਰ ਸਾਰਾ ਦਿਨ ਭੱਜ ਭੱਜ ਤੁਰ ਕੇ ਆਉਣਾ, ਫਿਰ ਤੂੰ ਮੈਨੂੰ ਕਹਿ ਦਿੰਦੀ ਲੈ ਮੈਂ ਸਵੇਰ ਦੀ ਲੱਗੀ ਹੋਈ ਆ, ਮੈਂ ਆਹ ਕਰਦੀ, ਮੈਂ ਕਿਹਾ ਤੁਸੀਂ ਕੀ ਕੀਤਾ?
ਹਾਂਜੀ।
ਤੂੰ ਗੱਡੀ ਜਾ ਕੇ ਉੱਧਰ ਨੂੰ, ਗੱਡੀ ਜਾ ਕੇ ਉੱਧਰ ਨੂੰ, ਗੱਡੀ ਜਾ ਕੇ ਉੱਧਰ ਨੂੰ, ਤੂੰ ਹੀ ਜਾ ਹੁੰਦਾ ਕਿਤੇ।
ਹਾਂਜੀ, ਚਲੋ ਉਹ ਵੀ ਕੰਮ ਤਾਂ ਹੁੰਦਾ ਹੀ ਹੈ, ਪਰ ਇਹ ਬੀਬੀਆਂ ਦੇ ਕੰਮ ਵੀ ਥੋੜੇ ਨਹੀਂ ਹੁੰਦੇ।
ਮੈਂ ਕਹਿੰਦਾ ਬਟਾ ਕੇ ਦੇਖ ਲੈ, ਇੱਕ ਹਫ਼ਤਾ ਲਾ ਕੇ ਦੇਖ ਲੈ।
ਨਾ, ਬਟਾਉਣੇ ਨਹੀਂ ਹੈਗੇ ਜੀ।
ਹਾਂ।
ਬਿਨਾਂ ਬਟਾਉਣੇ ਤੋਂ ਹੀ ਠੀਕ ਹੈ।
ਲੈ ਵੀ ਸਿਮਰ ਦੇ ਮਿੱਤਰੋ ਕੰਮ ਕਾਰ ਨਿਬੜ ਗਏ ਤਾਂ ਸਾਰਾ ਆਪਣਾ ਤੁਹਾਨੂੰ ਦੱਸਤਾ ਸਾਰਾ ਰੂਟੀਨ ਵੀ ਇਦਾਂ ਹੀ ਕੰਮ ਕਾਰ ਹੁੰਦੇ ਆ। ਆਪਣੇ ਕੰਮ ਹਲੇ ਰਹਿੰਦੇ ਆ। ਮੈਂ ਉੱਠਦਾ, ਉੱਠੇ ਬਗੈਰ ਤਾਂ ਕਿੱਥੇ ਸਰਦਾ ਯਾਰ।
ਹਮ।
ਉੱਠੀਏ ਆਪਾਂ ਤੇ ਉੱਠ ਕੇ ਆਪਾਂ ਅੱਜ ਕਰਤੂਨ ਜਾ ਕੇ ਲੈ ਕੇ ਆਉਣੇ ਆ ਆਪਣੇ ਪੀਜ਼ੇ ਸ਼ਾਪ ਦੇ, ਤੇ ਹੋਰ ਵੀ ਦੁਕਾਨ ਦੇ ਕੰਮ ਤਾਂ ਸਾਰਾ ਚੱਲੀ ਜਾਂਦੇ ਹੁੰਦੇ ਇਦਾਂ ਹੀ। ਸਵੇਰ ਤੇ ਸ਼ਾਮ ਤੱਕ ਸ਼ਾਪ ਦੇ ਕੰਮ ਨਹੀਂ ਮਿੱਤਰੋ ਨਿਬੜਦੇ ਹੁੰਦੇ। ਇਹਦੇ ਵਾਸਤੇ ਬੰਦੇ ਨੂੰ ਛੱਡ ਕੇ ਆਉਣਾ ਪੈਂਦਾ ਹੁੰਦਾ ਵੀ ਹਾਂ ਚੱਲ ਕੋਈ ਰੈਸਟ ਕਰਦੇ ਹੁਣ, ਨਹੀਂ ਤਾਂ ਬੰਦਾ ਜਿੰਨਾ ਮਰਜ਼ੀ ਕੰਮ ਕਰੀ ਜਾਵੇ ਸਾਰਾ ਦਿਨ ਦਾ ਲੱਗੇ ਰਹੇ, ਕੰਮ ਨਹੀਂ ਮੁੱਕਦੇ। ਜਿੰਦ ਮੁੱਕ ਜਾਣੀ, ਆਉਣ ਦਾ ਲਾਰਾ ਲਾ ਕੇ ਤੁਰ ਗਏ, ਕੱਚੇ ਘਰ ਦੀਆਂ ਕੰਧਾਂ ਵਾਂਗ ਸਾਡੇ ਦਰ ਮਾਂਜੇ ਖੁਰ ਗਏ। <laughs> ਗੱਲ ਵੀ ਜੁੜ ਗਈ ਨਾਲ। ਉੱਠੀ ਚਲੇ ਯਾਰ, ਖੜੇ ਹੋ।
ਉੱਠਣਾ ਪੈਣਾ ਜੀ।
ਹੋਰ ਕੱਪੜੇ ਕੁੱਪੜੇ ਆਪਾਂ ਕੋਟੀ ਕੁੱਟੀ ਪਾਈਏ ਕਿਉਂ ਨਾ। ਧੁੱਪ ਬੇਸ਼ੱਕ ਹੈਗੀ ਆ, ਉਹਦੇ ਬੈੱਡ ਸੋਹਣੀ ਲੱਗਦੀ ਆ, ਪਰ ਜੇ ਆਪਾਂ ਸ਼ਾਮਾਂ ਜਾਣਾ ਉਦੋਂ ਫਿਰ ਠੰਡ ਲੱਗਦੀ ਹੈ ਹਨਾ।
ਹਾਂਜੀ। ਹਾਂਜੀ।
ਹਲਕੀ ਜਿਹੀ ਕੋਟੀ ਪਾ ਲੈਂਦੇ ਆਪਾਂ ਤੇ ਫਿਰ ਆਪਾਂ ਕਰਤੋਂ ਲੈਣ ਚੱਲਦੇ ਹਾਂ।
ਆ ਬਹਿ ਗਈ ਸਾਡੀ।
ਤੇ ਪੈਂਤੀ ਸਾਡੀ ਆ ਬੈਠ ਗਈ ਆ, ਸਾਡੀ ਪੈਂਤੀ ਆ ਬੈਠ ਗਈ ਆ। ਤੂੰ ਮੇਰੇ ਕੋ ਆਇਆ ਕਾਚ ਨਹੀਂ ਪੈਂਤੀ ਸਾਡੀ ਨੂੰ? ਹੂੰ, ਤੁਸੀਂ ਮੇਰੇ ਕੋ ਆਉਂਦੇ ਕਾਚ ਨਹੀਂ? ਮੇਰੇ ਡਰਦੇ ਆ ਮੇਰੇ ਤੋਂ। ਜਾਂ ਬਾਹਰ ਹੁੰਦਾ ਮੇਰੇ ਤੋਂ ਫਿਰ ਮੇਰੇ ਤੋਂ ਥੋੜਾ ਡਰਦਾ ਹੈ। ਇਹਨੂੰ ਐ ਵੀ ਮੈਂ ਘੂਰੂੰਗਾ, ਮੈਂ ਹੈ ਘੂਰੂੰਗਾ, ਮੈਂ ਘੂਰੂੰਗਾ ਮੈਂ।
ਲੈ, ਇਹਦੇ ਵਿੱਚ ਬਹਿ ਜਾ ਕਰ, ਇੱਥੇ ਰੱਖ ਲੈ।
ਆ ਚੱਕ ਦੇ ਮੇਰੇ ਤੋਂ, ਆ
ਆ ਚੱਕ ਦੋ, ਇੱਥੇ ਲਸਣ ਗੱਠੇ ਰੱਖ ਲੈਂਦੇ ਆ ਜੀ ਅਸੀਂ।
ਚੱਕ ਦੇ। ਲੈ ਵੀ ਇਹਦੇ 'ਚ ਬਹਿ ਜਾ, ਚੱਲ ਬਹਿ ਜਾ ਇੱਥੇ, ਪੁੱਛ ਮਾਰ ਕੇ ਬਹਿ ਜਾ, ਪੁੱਛ ਮਾਰ ਕੇ ਬਹਿ ਜਾ, ਪੁੱਛ ਮਾਰ ਕੇ। ਹਾਂ, ਵੈਰੀ ਗੁੱਡ। ਲੈ ਸ਼ਮਾ ਕੋਟੀ ਦੇ ਮੱਲ ਪਾਉਣ ਨੂੰ।
ਬਹਿ ਗਏ। ਮੈਂ ਕਿਹਾ ਇੱਕ ਆਹ ਕੱਪੜੇ ਲੈ ਜਿਓ ਜੀ, ਇਹ ਧਵਾ ਕੇ ਲੈ ਕੇ ਆਉਣੇ ਆ ਜੀ ਲਵਾਂਦਰੀਆਂ ਦੇ। ਇੱਕ ਤਾਂ ਗੁਰਸ਼ਾਨ ਦੀ ਕੋਟੀ ਆ, ਇਹਦੇ ਤੇ ਆ ਦੇਖੋ ਕਿੱਡਾ ਵੱਡਾ ਦਾਗ ਪਿਆ ਹੋਇਆ।
ਆ ਕੇ ਡੋਲਤੇ ਨਹੀਂ।
ਚੋਕਲੇਟ ਜੀ।
ਹਾਂ
ਇਹ ਉਤਰਦਾ ਨਹੀਂ ਮਸ਼ੀਨ ਚ। ਆਹ ਤੁਹਾਡੇ ਨੇ ਜੀ ਕੋਟੀਆਂ।
ਠੀਕ ਆ ਵੀ ਸਹੀ ਗੱਲ, ਵਧੀਆ ਕੀਤਾ ਸਮਝ ਦਾ ਕੰਮ। ਆ ਵੀ ਦੇਖੋ ਮਿੱਤਰੋ, ਆਪਣੀ ਕੋਟੀ ਸੀਗੀ ਬਹੁਤ ਸੋਹਣੀ ਹਿੱਲ ਫਿਗਰ ਦੀ, ਇਹ ਵੀ ਨਾ ਆ ਦੇਖੋ ਇਹ ਦਾਗ ਪੈ ਗਿਆ, ਪਤਾ ਨਹੀਂ ਕਿਆ ਕਾਹਦਾ ਦਾਗ ਪੈ ਗਿਆ ਇਹ। ਆ ਦੇਖ ਨਿੱਕੇ ਦਾਗ ਉਤਰਦੇ ਨਹੀਂ ਘਰਾਂ ਮਸ਼ੀਨ ਦੇ ਉੱਪਰ।
ਇਹਨਾਂ ਤੇ।
ਆ ਵੀ ਇੱਥੇ ਪਤਾ ਨਹੀਂ ਖਾਣਾ ਨਹੀਂ ਆਉਂਦਾ ਸਾਨੂੰ। ਅਸਲ ਕੰਮ ਕਰ ਰਹੇ ਨਾ ਉੱਥੇ ਛਿੱਟੇ ਪੈ ਜਾਂਦੇ ਆ।
ਹਾਂਜੀ।
ਕਈ ਵਾਰ ਕੀ ਹੁੰਦਾ ਨਾ, ਮਤਲਬ ਇਹ ਕੱਪੜੇ ਇੱਕ ਏਦਾਂ ਪਾ ਕੇ ਆਪਾਂ ਕਹਿੰਦੇ ਵੀ ਕੰਮ ਦੇ ਉੱਪਰ ਚਲੇ ਜਾਣਾ ਨਾ, ਤਾਂ ਉੱਥੇ ਕਈ ਵਾਰ ਕਬਾਬ ਦਾ ਛਿੱਟਾ ਪੈ ਗਿਆ, ਕਈ ਵਾਰ ਜੇ ਛਿੱਟਾ ਪਿਆ ਉਹ ਮੁੜ ਕੇ ਦਾਗ ਇਦਾਂ ਦਾ ਨਾ, ਉਹ ਦਾਗ ਨਹੀਂ ਜਾਂਦੇ ਹੈਗੇ। ਤੇ ਉਹ ਵੀ ਨਹੀਂ ਹੈਗਾ ਆਪਣੇ ਕੋਲ ਜਿਹੜਾ ਹੁੰਦਾ ਨਾ ਵਾਸ਼ਿੰਗ ਪਾਊਡਰ ਨਿਰਮਾ ਦੂਧ ਸੀ ਸਫੇਦੀ ਨਿਰਮਾ ਸੇ ਆਏ, ਉਹ ਚੀਜ਼ ਵੀ ਹੈ ਨਹੀਂ ਹਨਾ, ਉਹ ਤਾਂ ਸਿਰਫ ਮਸ਼ਹੂਰੀ ਹੀ ਹੁੰਦੀ ਹੈ। ਪਰ ਜਿਹੜੇ ਲਵੰਦਰੀ ਉੱਪਰ ਨਾ ਉਹਨਾਂ ਦੀਆਂ ਮਸ਼ੀਨਾਂ ਹੈ, ਉਹਨਾਂ ਕੋਲ ਜਿਹੜਾ ਪ੍ਰੋਡਕਟ ਹੈ ਉਹ ਬਹੁਤ ਹਾਈ ਕੁਆਲਿਟੀ ਦੇ ਹੁੰਦੇ ਆ, ਤੇ ਉਹਨਾਂ ਦਾ ਜਿਹੜਾ ਪਾਣੀ ਦਾ ਟੈਂਪਰੇਚਰ ਉਹ ਵੀ ਪੂਰਾ ਹਾਈ ਹੁੰਦਾ। ਮਤਲਬ ਵੀ ਉਮੀਦ ਹੈ ਮੈਨੂੰ ਵੀ ਸ਼ਾਇਦ ਨਿਖਾਰ ਦੂਗਾ। ਤੇ ਆਪਾਂ ਉਧਰ ਨੂੰ ਜਾਣਾ ਹੈ, ਠੀਕ ਹੈ ਸ਼ਮਾ?
ਹਾਂਜੀ।
ਆਹ ਕੰਮ ਤਾਂ ਵਧੀਆ ਕੀਤਾ, ਵੈਰੀ ਗੁੱਡ। ਕਦੇ ਕਦੇ ਸਿਆਣਾ ਕੰਮ ਕਰਕੇ ਨਾ, ਇੱਥੇ ਸਿਆਣੀ ਗੱਲ ਕਰਕੇ ਤੂੰ ਮੇਰਾ ਦਿਲ ਜਿਹਾ ਜਿੱਤ ਲੈਂਦੀ ਹੈ ਫਿਰ।
ਹਾਂਜੀ। ਅੱਛਾ ਜੀ, ਉਹ ਨਹੀਂ ਜਿੱਤ ਹੁੰਦਾ।
ਉਹ ਕਦੇ ਕਦੇ ਮੈਨੂੰ ਐ ਹੁੰਦਾ ਵੀ ਹਾਂ, ਗੁੱਸਾ ਆ ਜਾਂਦਾ ਵੀ ਚੱਲ ਵੀ ਹਨਾ ਵੀ ਯਾਰ ਵੀ ਬੰਦੇ ਸਾਰੀ ਜਵਾਬਦਾਰੀ ਬੰਦੇ 'ਤੇ ਕੰਮ ਕਰਦੀ ਹੁੰਦੀ ਹੈ, ਬੀਬੀਆਂ ਵਿਹਲੀਆਂ ਦੱਸਣ।
ਹਾਏ ਹਾਏ, ਇੰਨੀ ਜਲਸੀ ਕਰਦੇ ਆ ਤੁਸੀਂ?
ਉਹ ਜਲਸੀ ਨਹੀਂ ਕਰਦਾ, ਚਾਹੇ ਤਾਂ ਹੁੰਦਾ ਵੀ ਜਦ ਇਦਾਂ ਹੁੰਦਾ ਵੀ ਹਾਂ ਕੇਅਰ ਜੀ ਹੁੰਦੇ ਆ ਬੰਦੇ, ਹੁੰਦਾ ਵੀ ਚਲ ਹਾਂ very good, thank you very very much. ਇਹ ਝੋਲੇ ਪਾ ਦੇ ਫਟਾਫਟ ਮੱਲ ਬਣ ਗਿਆ ਨਾ, ਬੜੇ ਸਾਰੇ ਬੂਸਤੇ ਪਾ ਦੇ ਜੋ।
ਹਾਂਜੀ।
ਹਾਏ ਤੇ ਕਿੱਡਾ ਝੋਲਾ ਚੱਕੀ ਆਉਣੀ ਆ ਤੂੰ ਓਏ।
ਇਹ ਮੈਂ ਕੰਬਲਾਂ ਕੁੰਬਲਾਂ ਵਾਸਤੇ ਰੱਖੇ ਹੋਏ ਆ ਜੀ। ਆਪਾਂ ਮੋਸਟਲੀ ਕੰਬਲ ਰਜਾਈਆਂ ਧਵਾਉਂਦੇ ਆ ਜੀ ਉਹਨਾਂ ਕੋਲੋਂ, ਕੱਪੜੇ ਤਾਂ ਕਦੇ ਕਦੇ ਧਵਾਈ ਦੇ ਆ, ਉਹਨਾਂ ਦੇ ਬੂਸਤੇ ਆ ਜੀ।
ਇਹਦਾ ਜਦੋਂ ਹੁੰਦਾ ਰੇਹ ਵਾਲਾ ਥੈਲੇ ਸਿੱਧਾ ਕੀਤਾ ਹੁੰਦਾ ਜਿਵੇਂ ਲੱਗਦਾ ਮੈਨੂੰ ਉਹੀ ਚੀਜ਼ ਹੈ। ਦੇਖੋ ਮਿੱਤਰੋ ਨਾ, ਰੇਹ ਵਾਲਾ ਥੈਲੇ ਨੂੰ ਬਟਨ ਉਹ ਲੈ ਐਵੇਂ ਤਣੀਆਂ ਲਾਈਆਂ ਵੀ। ਲੈ ਚੰਗਾ ਵੀ ਆਪਾਂ ਚੱਲੀਏ। ਸ਼ਮਾ, ਕੋਈ ਚੀਜ਼ ਮਤਲਬ ਮੰਗਾਉਣੀ ਦੱਸ ਦੇ ਮੈਨੂੰ, ਠੀਕ ਹੈ ਮੈਨੂੰ?
ਠੀਕ ਹੈ ਜੀ, ਪਿੱਛੇ ਫੋਨ ਆਇਆ ਲਿਓ ਜੀ, ਟੈਨਸ਼ਨ।
ਚਾਬੀ ਗੱਡੀ ਦੀ। ਫੋਨ ਤਾਂ ਪੱਕਾ ਹੀ ਹੁੰਦਾ ਹੈ, ਫੋਨ ਤਾਂ ਸਮਾਨ ਲੈਣ ਮਾਰਕੀਟ ਚਲਿਆ ਮਿੱਤਰੋ, ਮਗਰ ਬਾਅਦ ਚ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਹੁੰਦੀ ਹੈ। ਮਗਰ ਨਗਰਾ ਜੀ ਆ ਵੀ ਲੈ ਆਓ, ਨਗਰਾ ਜੀ ਆ ਵੀ ਲੈ ਆਓ। ਚੰਗਾ ਫਿਰ ਬਾਏ ਹੈ।
ਬਾਏ ਜੀ।
ਪੈਂਥਰ ਅੰਦਰ ਬਾਹਰ ਨਹੀਂ ਮਤਲਬ ਬਣ ਕੇ ਨਾ।
ਓਕੇ।
Okay bye. ਉਸਤਾਦ ਜੀ ਅੰਦਰ ਚਲੇ ਹੁਣ ਤੁਸੀਂ, ਠੀਕ ਹੈ? ਲਈ ਪਹੁੰਚ ਗਏ ਆਪਾਂ ਲਵੰਦਰੀ ਦੇ ਉੱਤੇ। ਇਹ ਧੋਵਾਂਗੇ ਆਪਾਂ ਆਪਣੇ ਕੱਪੜੇ। ਇਹ ਬਾਈ ਆਪਣੇ ਪੀਜ਼ਾ ਖਾਣ ਵਾਸਤੇ ਆਉਂਦਾ ਆਪਣੀ ਸ਼ਾਪ ਦੇ ਉੱਤੇ। Buongiorno.
Buongiorno. Oh,
Come stai? Tutto bene?
che fai foto, fai video? <laughs> Grande, ma che dici?
Sì. Tutto bene. Devo lavare un po' di vestiti. Poi ti faccio vedere una cosa che non sono riuscito.
Sì? Non ti avevo riconosciuto, ma...
Perché non immaginavo che vengo io. Guarda qua. Mio figlio. C'è un po' di macchie qua.
Queste?
Queste e poi c'è un altro qua. Questo è di mio figlio, guarda qua.
Questo è gelato, vino, Cioccolato.
Chocolate, cioccolato.
Questa pure qui.
No, questa è messa qualcosa di olio, di kebab, capito?
Olio che va. Ma perché? Qual è tuo figlio che fai pizze?
No, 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 mio figlio va a scuola.
Ah no, è piccolo, eh.
Però lui quando, capito? Per quello si sporca. ਚਾਰ ਹੈ ਆਪਣੇ ਧੋਣ ਵਾਲੀਆਂ।
Che riusciamo a fare? Aspetta.
Sono quattro.
Fammelo mettere, poi ci dovrò mettere il prodotto perché le macchie così, faccio il vanish.
ਇਹ ਪ੍ਰੋਡਕਟ ਇਹਨਾਂ ਕੋਲ ਵਧੀਆ ਹੁੰਦੇ ਜਿਹੜੇ ਮਤਲਬ ਵੀ ਇਹ ਹੁਣ ਇਹਦੇ ਵਿੱਚ ਪਾ ਕੇ ਧੋ ਦੇਣਾ ਬਾਅਦ ਵਿੱਚ। Speriamo che esce, eh। ਇਹ ਕਿੱਡੇ ਕਿੱਡੇ ਮਸ਼ੀਨ ਲੱਗੀ ਹੋਈ ਮਿੱਤਰੋ। ਇਹ ਵੀ ਨੇ ਕਿ ਬਹੁਤ ਵਧੀਆ ਬਿਜ਼ਨਸ ਹੈ, ਸੈਲਫ ਹੈ ਸਾਰੀ ਇਹ। ਤੁਸੀਂ ਆਪ ਇਹ ਜਿੱਤੋਂ ਨਹੀਂ ਪਾ ਸਕਦੇ ਇੱਥੇ। ਇੱਥੇ ਰੁਪਈਏ ਪਾ ਕੇ ਤੇ ਮਸ਼ੀਨ ਆਪਣੀ ਜਿੰਨੇ ਟਾਈਮ ਚਲਾਉਣੀ ਹੈ, ਜਿੰਨੇ ਫਿਰ ਕੱਪੜੇ ਗੰਦੇ ਉਸ ਹਿਸਾਬ ਨਾਲ ਤੁਸੀਂ ਚਲਾ ਸਕਦੇ ਹੋ ਇਹਨੂੰ। ਤੇ ਕਿੰਨੀਆਂ ਮਸ਼ੀਨ ਲੱਗੀਆਂ ਹੋਈਆਂ, 1 2 3 4, ਉਹ ਪਰਲੇ ਪਾਸੇ ਛੋਟੀਆਂ ਸਾਰੀਆਂ। ਕੱਪੜੇ ਧਵਾ ਕੇ ਐਨ ਚੰਗੀ ਤਰ੍ਹਾਂ ਸੁਕਾ ਕੇ ਭੇਜਦੇ ਆ ਕੱਪੜੇ ਨੂੰ ਇਹ।
ਲੈ ਵੀ ਕੱਪੜੇ ਦੇਤੇ ਆਪਾਂ ਨੇ ਤੇ ਉਹਨੇ ਆਪਣੀ ਜਾਨ ਕਹਿੰਦਾ ਮੈਂ ਪੂਰਾ ਪ੍ਰੋਡਕਟ ਪਾ ਕੇ ਨਾ, ਜੇ ਕਹਿੰਦਾ ਦਾਗ ਲੱਗੇ ਹੋਣ ਨਾ ਐਦਾਂ ਮਤਲਬ ਦੇ ਉੱਪਰ ਜਾਂ ਕੱਪੜਿਆਂ ਉੱਤੇ, ਵੀ ਠੰਡੇ ਪਾਣੀ ਨਾਲ ਜੇ ਆਪਾਂ ਉਹਨੂੰ ਧੋਈਏ ਤਾਂ ਛੇਤੀ ਉਤਰਦੇ ਆ ਗਰਮ ਪਾਣੀ ਦੇ ਮੁਕਾਬਲੇ। ਮੈਨੂੰ ਐਸੀ ਵੀ ਸ਼ਾਇਦ ਗਰਮ ਪਾਣੀ ਉਤਰਨਗੇ। ਤੇ ਉਹਨਾਂ ਨੇ ਕਹਿੰਦਾ ਮੈਂ ਦੋ ਤਿੰਨ ਲਵਾਜਾ ਕਰੂੰਗਾ, ਠੰਡੇ ਪਾਣੀ ਨਾਲ ਪਹਿਲਾਂ ਪਾ ਕੇ ਦੇਖੂੰ ਜੇ ਉਤਰ ਗਏ, ਫਿਰ ਬਾਅਦ 'ਚ ਦੁਬਾਰਾ ਫੇਰ ਲਵਾਜਾ ਕਰੂੰਗਾ ਵੀ ਆਪਾਂ ਤਾਰ ਦੇਣੇ ਆ। ਜਦੋਂ ਐਨ ਸਾਫ਼ ਹੋ, ਉਸ ਤੋਂ ਬਾਅਦ ਕਹਿੰਦਾ ਤੈਨੂੰ ਫੋਨ ਕਰ ਦੂੰਗਾ ਮੈਂ ਵੀ ਫੇਰ ਆ ਕੇ ਲੈ ਜੀਂ। ਆਪਾਂ ਇਹਨੇ ਜਾ ਕੇ ਆਪਣਾ ਜਿਹੜਾ ਹੋਰ ਕੰਮ ਹੈ ਉਹ ਕਰ ਲੈਂਦੇ ਆ। ਹੁਣ ਪਹੁੰਚ ਗਏ ਆਪਾਂ ਆਪਣੇ ਤਿਸਿਆਨੋ ਬਾਈ ਦੇ ਕੋਲ। ਇੱਥੋਂ ਚੱਕਣੇ ਆਪਾਂ ਨੇ ਆਪਣੇ ਕਰਤੂਨ ਵਗੈਰਾ। ਇੱਥੋਂ ਆਪਾਂ ਲੈ ਲੈਣੇ ਕਰਤੂਨ ਲੈ ਲੈਣੇ, ਗਵੰਤੀ ਲੈਣੀ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਬਾਬ ਬਣਾਉਣ ਵਾਸਤੇ, ਤੇ ਸਕੁੰਤਰੀ ਨੂੰ ਲੈ ਲਈ ਆਪਾਂ ਨੇ, ਤੇ ਆਹ ਲੈ ਲਏ ਸ਼ੋਪਰ ਜਿਹਨਾਂ ਵਿੱਚ ਆਪਾਂ ਕੋਕੋ ਕੋਲੇ ਵਗੈਰਾ ਪਾ ਕੇ ਭੇਜਦੇ ਹੁੰਦੇ ਆ। ਤੇ ਚਾਰ ਪੰਜ ਪੀਸ ਆਪਾਂ ਨੇ ਲੈ ਲਏ ਕਰਤੂਨ ਦੇ। ਅੱਜ ਵਾਸਤੇ ਇੰਨਾ ਹੀ। ਹੋ ਹਾਂਜੀ, ਕਿੱਦਾਂ ਆ?
ਹਾਂਜੀ ਹਾਏ।
ਮੈਂ ਭਾਈ ਹੋ ਗਿਆ ਸੀਗਾ। ਆ ਲੈ ਕੋਰਨੇਤੀਆਂ ਗੁਰਸ਼ਾਨ ਸਿੰਘ ਵਾਸਤੇ।
ਅੱਛਾ। ਠੀਕ ਹੈ ਜੀ।
ਰੋਟੀ ਤਿਆਰ ਹੋ ਗਈ? ਬਣ ਗਈ ਰੋਟੀ?
ਰੋਟੀ ਬਣ ਗਈ, ਹਾਂਜੀ।
ਕੀ ਬਣਿਆ ਖਾਣ ਨੂੰ ਅੱਜ?
ਮੂੰਗੀ ਮਸਰੀ ਦੀ ਦਾਲ।
ਉਹ ਤੇਰਾ ਭਲਾ ਹੋ ਜੇ, ਮੂੰਗੀ ਆਉਣ ਦੋ ਅੱਜ ਫਿਰ।
ਹਾਂਜੀ ਹਾਂਜੀ, ਅੱਜ ਮੂੰਗੀ।
ਹੈ ਬੈਂਤੀ, ਅੱਜ ਮੂੰਗੀ ਮਸਰੀ ਦਾਲ ਬਣੀ ਪੁੱਤ ਘਰੇ ਆਪਾਂ ਨੇ। ਦਰਵਾਜ਼ਾ ਬੰਦ ਕਰ ਦਈਏ। ਗੁਰਸ਼ਾਨ ਦਾ ਫੋਨ ਹੈ ਕੋਈ?
ਨਹੀਂ ਜੀ, ਹੁਣ 1:30 ਵਜੇ ਹੋਣੀ ਹੈ ਜੀ।
1:30 ਵਜੇ ਹੋਣੀ ਹੈ?
ਹਾਂਜੀ।
ਓਕੇ, ਤੇ ਰੋਟੀ ਖਾ ਲਈ ਆ?
ਹਾਂ ਹਾਂਜੀ, ਮੈਂ ਖਾ ਲਈ, ਤੁਹਾਡੀ ਪਾ ਦੇ।
ਲੈ ਆਪਣੇ ਪਾਪਾ ਖੋਲ ਗਿਆ ਰੋਟੀ, ਫਟਾਫਟ ਪਾ ਕੇ ਲਿਆ।
ਓਕੇ।
ਤੁਸੀਂ ਬੈਠੇ ਕੀ ਸੋਚਦੇ ਬੈਂਤੀ? ਤੁਹਾਡੀ ਕੌਲੀ ਖਾਲੀ ਹੋ ਗਈ ਆ? ਹੈ, ਕੌਲੀ ਖਾਲੀ ਹੋ ਗਈ? ਦੋਨੇ ਤਿੰਨੇ ਕੌਲੀਆਂ ਖਾਲੀ ਕਰਤੀਆਂ ਸਾਡੀ ਬੈਂਤੀ ਨੇ। ਹੈ ਬੈਂਤੀ? ਤੈਂ ਵੀ ਖਾਣੀ ਮੂੰਗੀ ਮਸਰੀ? ਮਿਲ ਵੀ ਗੁਰਸ਼ਾਨ ਸਿੰਘ ਆਪਣਾ ਸਕੂਲ ਤੋਂ ਆਇਆ, ਸਕੂਲ ਤੋਂ ਆਉਂਦਾ ਆਉਂਦਾ ਪਤਾ ਕੀ ਲੈ ਕੇ ਆਇਆ? ਦੇਖ ਕੀ ਲੈ ਕੇ ਆਇਆ। ਪੁੱਛਿਆ ਕੀ ਹੈ?
ਇਹ ਚਿਪਸ।
ਚਿਪਸ। ਕਹਿੰਦਾ ਪਾਪਾ, ਕਹਿੰਦਾ ਪ੍ਰੋਟੀਨ ਦੀ ਭਰਪੂਰ ਮਾਤਰਾ ਲੈ ਕੇ ਆਇਆ ਤੇਰੇ ਵਾਸਤੇ।
ਆਪਾਂ ਤਾਂ ਕੁਰਕੁਰੇ ਹੀ ਕਹਿੰਦੇ ਆ। ਨਹੀਂ, ਕਈ ਵਾਰੀ ਚਿਕਨ ਦਾ ਪਾਊਡਰ ਪੂਡਰ ਹੁੰਦਾ ਨਾ ਇਹਦੇ ਵਿੱਚ।
ਆਦੇ 35 ਕਿਤੇ ਫਿਰਦੀ ਆ। 35 ਤੂੰ ਕਿੱਥੇ ਆ ਗਈ ਹੈ 35? ਇਹਨੇ ਦੇਖਿਆ ਵੀ ਗੁਰਸ਼ਾਨ ਨੇ ਬੁਲਾਇਆ ਨਹੀਂ ਆ ਗਿਆ ਇਹਨੂੰ, ਇਹ ਸਿੱਧਾ ਹੀ ਆਪੇ ਆ ਗਿਆ ਹਨਾ, ਆਪੇ ਆ ਗਿਆ। ਨਾਲ ਗੁਰਸ਼ਾਨ ਵੀ ਲੈ ਕੇ ਆਇਆ mango mango shake ਨਹੀਂ, Juice, ਮੈਂਗੋ ਜੂਸ।
shake. Shake ਨਹੀਂ, juice juice juice. Shake ਤਾਂ ਬਣਾਉਂਗੇ।
ਆ ਦੇਖੋ ਬੈਸਟ ਦਾ ਮਿੱਤਰੋ, ਇਹ ਬੈਸਟ ਦਾ ਬਾਕੀ ਬੈਸਟ ਹੈ ਇਹ। ਤੇ ਤੈਵੇਂ ਤੇ ਕੀ ਪੀਣਾ ਐਵੇਂ ਜੀ?
ਦੇਖਾਂ।
ਤੁਸੀਂ ਕੀ ਪੀਣਾ ਬੈਂਤੀ ਨੇ? ਦੇਖ ਕਿਦਾਂ ਗੁਰਸ਼ਾਨ ਕੋਲ ਆ ਗਿਆ ਹਨਾ।
ਬਸ। ਹਾਂਜੀ, ਆਪਣੇ ਆਪ ਹੀ।
ਗੁਰਸ਼ਾਨ ਆ ਕੇ ਸਿੱਧਾ ਮੈਨੂੰ ਬੁਲਾਉਣ ਲੱਗ ਗਿਆ। ਇਹਨੇ ਕਿਹਾ ਮੈਨੂੰ ਬੁਲਾਇਆ ਹੀ ਨਹੀਂ, ਵੀ ਮੈਂ ਆਪੇ ਚਲੇ ਜਾਣਾ ਹਨਾ। ਹਨਾ ਬੈਂਤੀ? ਤੇ ਮੁੱਛਾਂ ਫੱਟੇ ਜੇ ਪੁੱਤ।
ਨਾ ਰਹਿਣ ਦੋ।
ਰਹਿੰਦੀ ਬੈਠੀ ਰਹਿੰਦੀ ਬੈਠੀ ਜਿਹੜੀ ਨਹੀਂ।
ਬਹਿਣਾ ਕਿੱਥੇ ਟੇਕ ਨਹੀਂ।
ਹੁਣ ਫਿਰ ਕੁਰਕੁਰੇ ਖਾਣੇ ਤਾਂ ਰੋਟੀ ਖਾਣੀ ਆ?
ਮੂੰਗੀ ਮਸਰੀ ਤਾਂ ਖਾਣੀ ਓ ਪੈਣੀ ਹੈ।
ਤੇ ਦੱਸਤਾ ਮੰਮਾ ਨੇ, ਦੱਸਤਾ ਹੀ ਨਹੀਂ।
ਦੱਸਤਾ ਜੀ ਮੈਂ।
ਹਾਂ।
ਕਹਿੰਦਾ ਮੈਂ ਮੈਂਗੋ ਸ਼ੇਕ ਬਣਾਉਂਗਾ, ਦੁੱਧ ਚ ਪਾ ਲੈਣਾ ਜੂਸ। ਮੈਂ ਕਿਹਾ ਨਹੀਂ, ਪਹਿਲਾਂ ਰੋਟੀ ਖਾਣੀ ਹੈ ਮੂੰਗੀ ਮਸਰੀ ਦੀ।
ਅੰਦਾਜ਼ਾ ਉਹ ਵੀ ਲੱਗੀ ਜਾਂਦਾ ਹੈ ਵੀ ਕਿਆ ਬਣਿਆ ਹੋਊਗਾ।
ਹਾਂ ਹਾਂ, ਮੂੰਗੀ ਬਸ ਔਖੀ ਹੈ ਨਾ ਬਣਾਉਣੀ ਝਟਪਟ। ਮੈਂ ਸਵੇਰੇ ਗੱਲ ਕਰਦੇ, ਮੈਂ ਕਿਹਾ ਵੀ ਸਾਡਾ ਕੰਮ ਕਿਤੇ ਲਿਖੇ ਨਾ, ਬੀਬੀਆਂ ਮੂੰਗੀ ਮਸਰੀ ਬਣਾ ਕੇ ਮਿੰਟੋ ਮਿੰਟੀ ਵਿਹਲੀਆਂ ਜਿਹਦੇ ਵਿੱਚ ਹਨਾ ਜਾਣਦੇ।
ਵਿਹਲੀਆਂ।
ਹਲੇ ਫਿਰ ਬਾਅਦ ਚ ਇੰਨੀ ਸਮਝ ਨਹੀਂ ਆਉਂਦੀ ਕੀ ਬਣਾਈਏ।
ਕੀ ਬਣਾ, ਰੋਜ਼ ਇੱਕੋ ਚੀਜ਼ ਬਣਾਈ ਜਾਈਏ ਵੀ ਚਾਰ ਤਾਂ ਆ, ਮੂੰਗੀ ਮਸਰੀ ਹੋ ਗਈ, ਰਾਜਮਾਂਹ ਚੌਲ ਹੋ ਗਏ, ਤੇ ਗਿਣ ਕੇ ਚਾਰ ਪੰਜ ਦਾਲਾਂ ਹੈ।
ਕੜੀ ਚੌਲ ਹੋ ਗਏ, ਕੜੀ ਚੌਲ ਹੋ ਗਏ।
ਕੜੀ ਚੌਲ ਹੋ ਗਏ।
ਤੇ ਫਿਰ ਸਬਜ਼ੀ ਤਾਂ ਤੁਸੀਂ ਖਾਂਦੇ ਨਹੀਂ ਹੈਗੇ ਜੀ। ਜੇ ਮੈਂ ਸਬਜ਼ੀ ਬਣਾਉਣੀ ਹੈ ਵੀ ਸਬਜ਼ੀ ਬਣਾਉਣੀ ਹੈ, ਅਸੀਂ ਉਹ ਵੀ ਨਹੀਂ ਖਾਣੀ।
ਹਾਂ
ਪਨੀਰ ਦੀ ਭੁਰਜੀ ਬਣਾ ਲਿਆ ਕਰੋ।
ਹਾਂ, ਪਨੀਰ ਦੀ ਭੁਰਜੀ ਬਣ ਸਕਦੀ ਹੁੰਦੀ ਹੈ।
ਹਾਂ, ਉਹ ਬਣ ਸਕਦੀ ਆ, ਉਹਦੇ ਬਾਰੇ ਥੋੜਾ ਜਿਹਾ ਤੁਹਾਨੂੰ ਪਤਾ ਐਫਰਟਸ ਬਹੁਤ ਲੱਗਦੇ, ਐਫਰਟਸ ਕਾਫੀ ਲੱਗਦੇ ਨਾ।
ਕਠਿਨ ਆ ਥੋੜਾ ਜਿਹਾ।
ਹੁਣ ਟਾਈਮ 6:15 ਹੋ ਗਿਆ ਮਿੱਤਰੋ, ਤੇ ਆਪਾਂ ਹੁਣ ਚੱਲਦੇ ਆਂ, ਆਪਣੀ ਕੋਟੀਆਂ ਜਿਹੜੀ ਦਿੱਤੀਆਂ ਉਹ ਜਾ ਕੇ ਲੈ ਕੇ ਆਉਨੇ ਆ। ਤੇ ਸ਼ਾਪ ਦਾ ਕੰਮ ਕਾਰ ਆਪਾਂ ਰੈਡੀ ਕਰਤਾ, ਆਪਣੀ ਸਾਰੀ ਸੈਟਿੰਗ ਕਰਤੀ ਹੈ, ਬੰਕੋ ਬੰਕੋ ਸੈੱਟ ਕਰਕੇ ਆਏ, ਸਾਰਾ ਸਮਾਨ ਸੈੱਟ ਵੈਟ ਕਰਤਾ ਹੈ। ਇਹਨਾਂ ਮਾਰਕੀਟ ਵਾਲਿਆਂ ਨੇ ਵੀ ਲਾਤੀਆਂ ਲੜੀਆਂ ਨਤਾਲਿਆਂ ਦੀਆਂ, ਕ੍ਰਿਸਮਸ ਏਰੀਆ ਲਾਗੇ ਲੋਕ ਤਿਆਰੀਆਂ ਕਰਨ ਹੁਣ ਮਾਮਾ ਕੇ ਹੁਣ ਤਾਂ। ਓ ਵਾਹਿਗੁਰੂ ਸੱਚਾ ਪਾਤਸ਼ਾਹ। ਲੱਗਦਾ ਇੱਥੇ ਹੈ ਨਹੀਂ ਬਾਈ ਆਪਣਾ, ਬਿਲਕੁਲ ਖਾਲੀ ਤੇ ਸੁੰਨਮਸਾਨ ਪਈ ਹੈ ਜਗ੍ਹਾ। Signore, non ci sta। Time ਤਾਂ 7:30 ਵਜੇ ਤੋਂ ਲੈ ਕੇ 9:30 ਵਜੇ ਤੱਕ ਹੈ। ਆਹ ਲਿਖਿਆ ਮੋਬਾਈਲ ਨੰਬਰ, ਆਪਾਂ ਇਹਨੂੰ ਫੋਨ ਕਰਦੇ ਹਾਂ ਹੁਣ। ਫੋਨ ਵੀ ਲੱਗ ਨਹੀਂ ਰਿਹਾ ਮਿੱਤਰੋ, ਫੋਨ ਕੋਈ ਆਵਾਜ਼ ਨਹੀਂ ਆ ਰਹੀ, ਦੇਖੋ ਬਿਲਕੁਲ ਐਨ ਸ਼ਾਂਤੀ, ਚੁੱਪ ਚੁੱਪ ਹੋ ਜਮੇ ਐਨ। ਲੱਗੇ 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 ਲੱਗੇ। ਦੇਖਦੇ ਕੀ ਕਹਿੰਦਾ ਹੁਣ। Va bene, va bene।
Sto fino all'ora di pranzo. Sì Marco, perché volevo provare.
ਉਹ ਕਹਿੰਦਾ ਮੈਂ ਰੋਮ ਸੈਂਟਰ ਵੱਲ ਨੂੰ ਗਿਆ ਬਾਈ, ਮੈਂ ਹੈ ਨਹੀਂ ਇੱਥੇ, ਮੈਂ ਲੇਟ ਹੋ ਜਾਣਾ ਆਉਣ ਲੱਗੇ, ਵੀ ਤੂੰ ਕੱਲ੍ਹ ਨੂੰ ਸਵੇਰੇ ਆ ਕੇ ਲੈ ਜਾਈਂ। ਵੀ ਕੱਪੜੇ ਤੇ ਲਗਭਗ ਸਾਫ਼ ਹੋ ਗਏ ਸਾਰੇ, ਠੀਕ ਹੋ ਗਏ ਆ, ਵੀ ਇਕੱਲੀ ਜਿਹੜੀ ਗੁਰਸ਼ਾਨ ਦੀ ਕੋਟੀ ਆ ਬਸ ਉਹ ਨਹੀਂ ਕਹਿੰਦਾ ਇਕੱਲੀ ਨਿਖਰੀ ਚੰਗੀ ਤਰ੍ਹਾਂ, ਵੀ ਮੈਂ ਕੱਲ੍ਹ ਨੂੰ ਦੁਬਾਰਾ ਫੇਰ ਧੋ ਦੂੰਗਾ ਉਹਨੂੰ, ਵੀ ਸਵੇਰੇ ਆ ਕੇ ਲੈ ਕੇ ਜਾਈਂ ਮੇਰੇ ਕੋਲ ਆ ਕੇ। ਮੈਂ ਚੱਲ ਹੁਣ ਸਵੇਰੇ ਆ ਕੇ ਲੈ ਕੇ ਜਾਵਾਂਗੇ। ਦੇਖੋ ਸੈਲਫ ਸਰਵਿਸ ਦਾ ਇਹ ਆ ਵੀ ਜਿਹੜਾ ਆਪਾਂ ਸਵੇਰੇ ਗੱਲ ਕੀਤੀ ਸੀਗੀ ਵੀ ਜਿਹੜਾ ਇਹ ਵਾਲਾ ਕੰਮਕਾਰ ਹੈ ਵੀ ਇਹ ਇੱਕ ਵਧੀਆ ਬਿਜ਼ਨਸ ਹੈ, ਇੱਕ ਵਧੀਆ ਓਪਰਚੁਨਿਟੀ ਹੈ ਕੰਮ ਕਰਨ ਦੀ। ਇਹ ਸੈਲਫ ਤੇ ਵੀ ਕੰਮ ਕਰਦਾ। ਦੇਖੋ ਦੁਕਾਨ ਸਾਰੀ ਖੁੱਲ੍ਹੀ ਛੱਡੀ ਉਹਨੇ, ਕੈਮਰੇ ਕੂਮਰੇ ਲੱਗੇ ਹੋਏ ਆ, ਸਾਰੇ ਅਲਾਰਮ ਲੱਗੇ ਹੋਏ ਆ, ਤੇ ਜਿਹਨੇ ਆਉਣਾ ਆਪਣੇ ਕੱਪੜੇ ਆਪ ਹੀ ਪਾ ਕੇ ਆਪ ਹੀ ਧਵਾ ਕੇ ਲੈ ਕੇ ਜਾ ਸਕਦਾ। ਤੇ ਮਾਲਕ ਇੱਥੇ ਹੈ ਵੀ ਦੇਖੋ ਆਪ, ਇਹ ਨਹੀਂ ਵੀ ਤੁਹਾਨੂੰ ਦੁਕਾਨ ਤੇ ਬਹਿਣਾ ਜ਼ਰੂਰੀ ਆ, ਇਹ ਵੀ ਜ਼ਰੂਰੀ ਨਹੀਂ ਹੈਗਾ। ਤੇ ਮੰਨ ਲਓ ਇੱਕ ਵਧੀਆ ਕੰਮ ਕਾਰ ਹੈ ਜੇ ਆਪਾਂ ਇਹ ਵੀ ਕਰਨਾ ਹੋਵੇ। ਆਪਣੇ ਪੰਜਾਬੀ ਮੁੰਡਿਆਂ ਦੇ ਕੰਮ ਕਾਰ ਬਹੁਤ ਘੱਟ ਹੈ ਇਹਦੇ ਨਾਲ ਦੇ। ਵੀ ਚਲੀਏ ਲੈ ਮੇਰੇ ਤੋਂ ਸਮਾਂ 11 ਵਜੇ ਵਿੱਚ 5 ਮਿੰਟ ਰਹਿ ਗਏ ਆ, ਤੇ ਆਪਾਂ ਨੇ ਆਪਣਾ ਕੰਮਕਾਰ ਸਾਰੇ ਹੀ ਕਰਤਾ ਫਿਨਿਸ਼।
ਹਾਂਜੀ, ਚਲੋ।
ਤੇ ਇਹਦੇ ਵਿੱਚ ਪਾਈ ਵੀ ਹੈ ਦੁੱਧ ਦੀ ਬੋਤਲ, ਤੇ ਔਰ ਕਿਆ ਹੈ ਇਸਮੇਂ?
ਪਿਆਜ਼।
ਪਿਆਜ਼। ਪਿਆਜ਼ ਨੂੰ ਕਹਿੰਦੇ ਆ ਇਟਾਲੀਅਨ ਦੇ ਵਿੱਚ ਚਿਪੋਲਾ। ਕੀ ਕਹਿੰਦੇ ਪਿਆਜ਼ ਨੂੰ?
ਚਿਪੋਲਾ।
ਚਿਪੋਲਾ, ਬਰਾਵੋ, ਵੈਰੀ ਗੁੱਡ। ਤੇ ਹੁਣ ਆਪਾਂ ਵੀ ਚੱਲਦੇ ਹਾਂ ਮਿੱਤਰੋ ਘਰ ਨੂੰ, ਤੇ ਕੱਲ ਨੂੰ ਜਾ ਕੇ ਲੈ ਕੇ ਆਵਾਂਗੇ ਆਪਾਂ ਆਪਣੀਆਂ ਕੋਟੀਆਂ ਸਵੇਰੇ ਟਾਈਮ ਨਾਲ ਜਿਮ ਤੋਂ ਮੁੜਦੇ ਬਾਅਦ 'ਚ ਆਪਾਂ ਲੈ ਕੇ ਆਵਾਂਗੇ। ਤੇ ਤੁਸੀਂ ਜਰੂਰ ਦੇਖਿਓ ਕੱਲ ਦਾ ਵਲੌਗ ਵੀ। ਜੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਇਹਨੂੰ ਵੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਆਪਣਾ ਚੈਨਲ ਸਬਸਕ੍ਰਾਈਬ ਕਰਿਓ। ਕੱਲ ਨੂੰ ਮਿਲਾਂਗੇ ਹੋਰ ਸੋਹਣੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।